ਬਜ਼ੁਰਗਾਂ ਦੀ ਕਬੱਡੀ ਦੇ ਵਿੱਚ ਆਹ ਪੈ ਗਈ ਆ ਰੇਡ। ਅੱਜ ਛੱਡ ਦੇ ਭਾਬੀਏ ਮੈਨੂੰ, ਫਿਰ ਨਹੀਂ ਮਖੌਲ ਕਰਦਾ। ਮੇਰੇ ਜੇਠ ਦੀ ਗਿੱਚੀ ਤੇ ਲੋਕੋ, ਉਹ ਛਿੱਤਰਾਂ ਦਾ ਮੀਂਹ ਵਰਦਾ। ਆ ਲੱਗਦਾ ਜੱਫਾ, ਮਾਰ ਦਿਓ ਤਾੜੀਆਂ। ਇਹਨੂੰ ਫੈਵੀਕੋਲ ਦਾ ਜੋੜ ਕਹਿੰਦੇ ਆ, ਇਹ ਬਾਪੂ ਨੂੰ ਫੈਵੀਕੋਲ ਦਾ ਜੋੜ ਕਹਿੰਦੇ ਆ। ਇੱਥੇ ਰੱਖ, ਇੱਥੇ ਰੱਖ, ਨਹੀਂ ਰੀਸਾਂ, ਵਾਹ।
ਐਕਸ਼ਨ ਬੜੇ ਫੇਮਸ ਹੋਏ ਐ।
ਆ ਵਾ ਬਾਪੂ ਜਗੀਰ ਸਿੰਘ ਭੁੱਲਰ, ਆ ਵਾ ਬਾਪੂ ਜਗੀਰ। ਕਿ ਰੱਬ ਨੇ ਤੋੜ ਦਿੱਤੀ ਨਾ ਤੰਗੀ, ਉੱਤੋਂ ਘਰ ਵਿੱਚ ਰੌਣਕ ਰੰਗ ਬਰੰਗ। ਤੁਸੀਂ ਕੜ੍ਹੀ ਖਾਣੀ ਜਾਂ ਸਾਗ ਪੁੱਛਦੀ ਜਹਾਨ ਯਾਰਾ, ਉਹ ਬੁੱਢੇ ਨਿਕੰਮਿਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਨਹੀਂ ਲਾਤ ਪੁੱਛਦੀ। ਮਾਰ ਦਿਓ ਤਾੜੀਆਂ। ਅੱਜ ਬਾਪੂ ਜਗੀਰ ਸਿੰਘ ਭੁੱਲਰ ਭੰਗੜੇ ਪਾਉਂਦਾ, ਉਹ ਨਹੀਂ ਰੀਸਾਂ ਬਾਪੂ ਦੀਆਂ। ਬਜ਼ੁਰਗਾਂ ਦੀ ਕਬੱਡੀ ਦੇ ਵਿੱਚ ਆਹ ਪੈ ਗਈ ਆ ਰੇਡ। ਅੱਜ ਛੱਡ ਦੇ ਭਾਬੀਏ ਮੈਨੂੰ, ਫਿਰ ਨਹੀਂ ਮਖੌਲ ਕਰਦਾ। ਮੇਰੇ ਜੇਠ ਦੀ ਗਿੱਚੀ ਤੇ ਲੋਕੋ, ਉਹ ਛਿੱਤਰਾਂ ਦਾ ਮੀਂਹ ਵਰਦਾ। ਆ ਲੱਗਦਾ ਜੱਫਾ, ਮਾਰ ਦਿਓ ਤਾੜੀਆਂ। ਇਹਨੂੰ ਫੈਵੀਕੋਲ ਦਾ ਜੋੜ ਕਹਿੰਦੇ ਆ, ਇਹ ਬਾਪੂ ਨੂੰ ਫੈਵੀਕੋਲ ਦਾ ਜੋੜ ਕਹਿੰਦੇ ਆ। ਇੱਥੇ ਰੱਖ, ਇੱਥੇ ਰੱਖ, ਨਹੀਂ ਰੀਸਾਂ, ਵਾਹ।
ਐਕਸ਼ਨ ਬੜੇ ਫੇਮਸ ਹੋਏ ਐ।
ਆ ਵਾ ਬਾਪੂ ਜਗੀਰ ਸਿੰਘ ਭੁੱਲਰ, ਆ ਵਾ ਬਾਪੂ ਜਗੀਰ। ਕਿ ਰੱਬ ਨੇ ਤੋੜ ਦਿੱਤੀ ਨਾ ਤੰਗੀ, ਉੱਤੋਂ ਘਰ ਵਿੱਚ ਰੌਣਕ ਰੰਗ ਬਰੰਗ। ਤੁਸੀਂ ਕੜ੍ਹੀ ਖਾਣੀ ਜਾਂ ਸਾਗ ਪੁੱਛਦੀ ਜਹਾਨ ਯਾਰਾ, ਉਹ ਬੁੱਢੇ ਨਿਕੰਮਿਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਨਹੀਂ ਲਾਤ ਪੁੱਛਦੀ। ਮਾਰ ਦਿਓ ਤਾੜੀਆਂ। ਅੱਜ ਬਾਪੂ ਜਗੀਰ ਸਿੰਘ ਭੁੱਲਰ ਭੰਗੜੇ ਪਾਉਂਦਾ, ਉਹ ਨਹੀਂ ਰੀਸਾਂ ਬਾਪੂ ਦੀਆਂ। ਬਜ਼ੁਰਗਾਂ ਦੀ ਕਬੱਡੀ ਦੇ ਵਿੱਚ ਆਹ ਪੈ ਗਈ ਆ ਰੇਡ। ਅੱਜ ਛੱਡ ਦੇ ਭਾਬੀਏ ਮੈਨੂੰ, ਫਿਰ ਨਹੀਂ ਮਖੌਲ ਕਰਦਾ। ਮੇਰੇ ਜੇਠ ਦੀ ਗਿੱਚੀ ਤੇ ਲੋਕੋ, ਉਹ ਛਿੱਤਰਾਂ ਦਾ ਮੀਂਹ ਵਰਦਾ। ਆ ਲੱਗਦਾ ਜੱਫਾ, ਮਾਰ ਦਿਓ ਤਾੜੀਆਂ। ਇਹਨੂੰ ਫੈਵੀਕੋਲ ਦਾ ਜੋੜ ਕਹਿੰਦੇ ਆ, ਇਹ ਬਾਪੂ ਨੂੰ ਫੈਵੀਕੋਲ ਦਾ ਜੋੜ ਕਹਿੰਦੇ ਆ। ਇੱਥੇ ਰੱਖ, ਇੱਥੇ ਰੱਖ, ਨਹੀਂ ਰੀਸਾਂ, ਵਾਹ।
ਐਕਸ਼ਨ ਬੜੇ ਫੇਮਸ ਹੋਏ ਐ।
ਆ ਵਾ ਬਾਪੂ ਜਗੀਰ ਸਿੰਘ ਭੁੱਲਰ, ਆ ਵਾ ਬਾਪੂ ਜਗੀਰ। ਕਿ ਰੱਬ ਨੇ ਤੋੜ ਦਿੱਤੀ ਨਾ ਤੰਗੀ, ਉੱਤੋਂ ਘਰ ਵਿੱਚ ਰੌਣਕ ਰੰਗ ਬਰੰਗ। ਤੁਸੀਂ ਕੜ੍ਹੀ ਖਾਣੀ ਜਾਂ ਸਾਗ ਪੁੱਛਦੀ ਜਹਾਨ ਯਾਰਾ, ਉਹ ਬੁੱਢੇ ਨਿਕੰਮਿਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਨਹੀਂ ਲਾਤ ਪੁੱਛਦੀ। ਮਾਰ ਦਿਓ ਤਾੜੀਆਂ। ਅੱਜ ਬਾਪੂ ਜਗੀਰ ਸਿੰਘ ਭੁੱਲਰ ਭੰਗੜੇ ਪਾਉਂਦਾ, ਉਹ ਨਹੀਂ ਰੀਸਾਂ ਬਾਪੂ ਦੀਆਂ।